ਮੈਂ ਤਿੰਨ ਲੱਖ ਰੁਪਇਆ ਤੇ ਨੌਂ ਹਜ਼ਾਰ ਲੀਟਰ ਡੀਜ਼ਲ ਮੈਂ ਇੱਥੇ ਦੇ ਕੇ ਗਿਆ- ਜਾ ਰਿਹਾ। ਉਹ ਅਸੀਂ ਇਹਦੇ ਮਗਰ ਇਹਨੂੰ ਚਿੰਬੜਾਂਗੇ ਇਹਦੇ ਬਾਅਦ। ਉਹ ਉਹਦੇ ਬਾਅਦ ਨਾ, ਹੁਣ ਤਾਂ ਆਪਾਂ ਕਿਹੜਾ ਸੰਭਾਲ ਲਈਏ ਇਹਨੂੰ, ਇਹਦੇ ਬਾਅਦ ਦਸ ਪੰਦਰਾਂ ਦਿਨ ਬਾਅਦ ਮੈਂ ਫਿਰ ਤੋਂ ਆ ਜਾਊਂਗਾ, ਫਿਰ ਆਪਾਂ ਇਹਨੂੰ ਠੇਕੇਦਾਰ ਮਗਰ ਪਾਵਾਂਗੇ। ਪੱਕਾ ਪੱਕਾ। ਆ ਜਿਹੜੀ ਸਮੱਸਿਆ ਹੈ, ਇਹਦਾ ਇੱਕੋ ਇੱਕ ਹੱਲ ਹੈ ਕਿ ਜੇ ਆਪਾਂ ਕੰਕਰੀਟ ਦੇ ਜਿਵੇਂ ਡੈਮ ਬਣਦੇ ਆ, ਉਸ ਤਰੀਕੇ ਨਾਲ ਸਾਰਾ ਕਨਾਲ ਕਰੀਏ। ਛੇ ਸੱਤ ਹਜ਼ਾਰ ਕਰੋੜ ਲੱਗਣਾ ਹੈ। ਜਦੋਂ ਜੇ ਆਪਣੀ ਸਰਕਾਰ ਆਉਂਦੀ ਹੈ ਤੇ ਅਸ ਪੱਕਾ ਹੀ ਇਲਾਜ ਕਰ ਦੂੰਗਾ, ਜ਼ਿੰਦਗੀ ਭਰ ਤੁਹਾਨੂੰ ਇਹਦੀ ਉਹ ਸਮੱਸਿਆ ਨਹੀਂ ਹੋਊਗੀ। ਤੁਹਾਡਾ ਮੈਂ ਧੰਨਵਾਦ ਮੈਂ ਤੁਹਾਡਾ ਧੰਨਵਾਦ ਕਰਦਾ ਮੈਂ ਤੁਹਾਡਾ ਧੰਨਵਾਦ ਕਰਦਾ। ਜਿਸ ਤਰੀਕੇ ਨਾਲ ਮੈਂ ਸਿਰ ਝੁਕਦਾ ਆਪਣੀ ਕੌਮ ਦੇ ਚਰਨਾਂ 'ਚ। ਆਹੀ ਚੀਜ਼ ਕਿਤੇ ਹੋਰ ਸੂਬੇ 'ਚ ਹੁੰਦੀ ਨਾ, ਰੁੜ੍ਹ ਜਾਣੇ ਸੀ, ਪਰ ਤੁਹਾਡੀ ਹਿੰਮਤ ਹੈ, ਤੁਸੀਂ ਤੁਹਾਡੀ ਹਿੰਮਤ ਹੈ ਜਿਹੜਾ ਸਾਰਾ ਕੁਝ ਛੱਡ ਕੇ ਇੱਕ ਦੂਜੇ ਦੀ ਮਦਦ ਤੇ ਆਏ ਹੋ। ਸੋ ਮੈਂ ਅੱਜ ਮੇਰੇ ਕੋਲ ਮੈਂ- ਮੈਨੂੰ ਬੁਲਾਇਆ ਸੀ ਹਰਾਊ ਸਾਹਿਬ ਨੇ ਤੇ ਆਪਣੇ ਹਲਕਾ ਇੰਚਾਰਜ ਜੀ ਨੇ, ਬਾਬੂ ਜੀ ਨੇ। ਸੋ ਮੈਂ ਇਹਨਾਂ ਨੂੰ ਕਹਿਤਾ ਕਿਸੇ ਚੀਜ਼ ਦੀ ਲੋੜ ਹੈ, ਜਦੋਂ ਪਾਣੀ ਥੱਲੇ ਜਾਊਗਾ ਜਦੋਂ ਪਾਣੀ ਥੱਲੇ ਜਾਊਗਾ ਉਦੋਂ ਮੈਂ ਆਪਣੇ ਬਠਿੰਡੇ ਸਾਈਡ ਤੋਂ ਉਧਰੋਂ ਜੇਸੀਬੀਆਂ, ਫੋਕ ਲਿਫਟ ਤੇ ਆਪਣੀਆਂ ਟਰੱਕ ਭੇਜ ਕੇ ਸਾਰਾ ਡੀਜ਼ਲ ਅਸੀਂ ਪਾਵਾਂਗੇ ਤੁਹਾਡੀ ਜ਼ਮੀਨਾਂ ਸਾਫ਼ ਕਰਨ ਵਾਸਤੇ, ਜੇ ਸਿਲਟ ਜਿੱਥੇ ਹੋ ਜਾਊਗਾ ਉਹ ਕਰ ਦਾਂਗੇ। ਤੇ ਹੁਣ ਮੈਂ ਹੁਣ ਮੈਂ ਉਹ ਉਹਦਾ- ਉਹਦਾ ਆਪਾਂ ਹੁ- ਕੀ ਕਰਨਾ ਹੈ, ਹੁਣ ਜੇ ਪਾਣੀ ਥੱਲੇ ਗਿਆ, ਹੁਣ ਮੈਂ ਬੰਨ੍ਹ ਵਾਸਤੇ ਮੈਂ ਹੁਣੀ ਇਹਨਾਂ ਤਿੰਨਾਂ ਨੂੰ, ਮੈਂ ਹਰਾਊ ਸਾਹਿਬ ਨੂੰ ਕਹਿ ਦੇ ਦਾਂ, ਪੱਕਾ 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 ਕਰਾਂਗੇ, ਪੱਕਾ ਕਰਾਂਗੇ।
ਸਰ, ਨਾ ਇੱਥੇ ਆਈ ਕੋਈ ਸਰਕਾਰ।
ਹੋਰ ਵੀ ਕਿਸੇ, ਮੈਂ ਇਹਨਾਂ ਨੂੰ ਕਹਿਤਾ ਮੈਂ ਇਹਨਾਂ ਨੂੰ ਕਹਿਤਾ ਕਿਸੇ ਹੋਰ ਵੀ ਚੀਜ਼ ਦੀ ਲੋੜ ਹੋਏ ਮੈਨੂੰ ਟੈਲੀਫੋਨ ਕਰ ਦਿਓ, ਮੈਂ ਪਹੁੰਚਾ ਦੂੰਗਾ ਤੁਹਾਡੇ ਕੋਲ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਅਕਾਲੀ ਦਲ ਜਿੰਦਾਬਾਦ।